ਟਰੱਕ ਭਰ ਭਰ ਕੇ ਮਾਲ ਆ ਗਿਆ, ਰੇਲ ਗੱਡੀਆਂ ਭਰ ਭਰ ਕੇ ਮਾਲ ਆ ਗਿਆ। ਲੈ ਜਾਓ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, PURAN CHAND Co. ਨੇ ਕਰਤੇ ਪੰਜ ਸੌ ਦੇ ਚਾਰ।
ਰੁਪਏ ਦਾ ਜੀ।
ਓਏ ਹੋਏ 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 ਹੋਏ, ਓਏ ਆਹ ਤਾਂ ਬਹੁਤ ਵੱਡੇ ਪਟਾਕੇ ਪਾਤੇ ਆ। ਬਾਜ਼ਾਰ 'ਚ ਚਾਰ ਚਾਰ ਸੌ, ਪੰਜ ਪੰਜ ਸੌ, ਪਰ ਰੈਡੀਮੇਡ ਨਾਈਟ ਸੂਟ ਸਿਰਫ ਇੱਕ ਸੌ ਪੱਚੀ ਰੁਪਏ 'ਚ ਲੈ ਜਾਓ।
ਕਾਟਨ ਦਾ ਸੂਟ ਨਾਲ ਕਾਟਨ ਦਾ ਦੁਪੱਟਾ, ਇੱਕ ਸੌ ਪੰਜਾਹ ਰੁਪਏ ਦੀ ਰੇਂਜ। ਕਾਟਨ ਦਾ ਸੂਟ ਨਾਲ ਕਾਟਨ ਦਾ ਦੁਪੱਟਾ ਭਾਜੀ।
ਭਾਜੀ,
ਪਿਓਰ ਦੇ ਰੰਗ ਜਿਹੜਾ ਬਾਜ਼ਾਰ ਵਿਕਦਾ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਰੁਪਏ ਦਾ, ਭਾਜੀ ਦੋ ਸੌ ਪੰਜਾਹ ਰੁਪਏ ਦਾ ਚੁੰਨੀ ਸੂਟ ਦੇਖ ਲਓ, ਚੈੱਕ ਕਰ ਲਓ।
ਜਿਨ੍ਹਾਂ ਨੇ ਕਰਨਾ ਕੱਪੜਿਆਂ ਦਾ ਨਵਾਂ ਕੰਮ ਸ਼ੁਰੂ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਪਿੰਡਾਂ ਦੇ ਵਿੱਚ ਦੁਕਾਨਾਂ, ਉਹ ਛੇਤੀ ਛੇਤੀ PURAN CHAND Co. ਲੁਧਿਆਣੇ ਆ ਜਾਓ। ਜਿਹੜਾ ਲੱਖ ਰੁਪਏ ਦਾ ਕੱਪੜਾ ਬਾਜ਼ਾਰ 'ਚ ਲੈਣਾ, ਸਿਰਫ ਪੱਚੀ ਹਜ਼ਾਰ 'ਚ ਦਵਾਂਗੇ, ਪੱਚੀ ਹਜ਼ਾਰ 'ਚ।
ਡਿਜ਼ਾਈਨ ਮਿਲ ਜਾਣਗੇ ਜੀ ਸੌ ਤੋਂ ਵੱਧ। ਆਪਾਂ ਤੁਹਾਨੂੰ ਦੇਣਾ ਜੀ ਸਿਰਫ ਦੋ ਸੌ ਤੇ ਪੰਜਾਹ ਰੁਪਏ ਦਾ ਚੁੰਨੀ ਸੂਟ। ਬਾਜ਼ਾਰ ਵਿਕਦਾ ਸਾਢੇ ਚਾਰ ਸੌ ਦਾ ਜੀ, ਪੰਜ ਸੌ, ਛੇ ਸੌ ਵਿਕਦਾ ਬਾਜ਼ਾਰ ਦੇ ਵਿੱਚ, ਸੱਤ ਸੌ ਤੱਕ ਵੀ ਵਿਕਦਾ ਜੀ। ਆਪਾਂ ਦੇਣਾ ਜੀ ਦੋ ਸੌ ਪਝੱਤਰ ਰੁਪਏ ਦਾ ਚੁੰਨੀ ਸੂਟ। ਇਹ ਜਿਹੜਾ ਸੂਟ ਬਾਜ਼ਾਰ ਹਜ਼ਾਰ ਰੁਪਏ ਦਾ ਵਿਕਦਾ ਵਾ, ਐਦਾਂ ਦੇ ਡਿਜ਼ਾਈਨਰ ਸੂਟ ਤੁਹਾਨੂੰ ਸਾਡੇ ਕੋਲ ਮਿਲਣੇ ਜੀ ਸਿਰਫ ਸਾਢੇ ਤਿੰਨ ਤਿੰਨ ਸੌ ਰੁਪਏ ਚ ਪਿਓਰ ਚੁੰਨੀ ਦੇ ਨਾਲ। ਆਹ ਬੁਟੀਕ ਦੇ ਪੀਸ ਜਿਹੜੇ ਬਾਜ਼ਾਰ ਵਿਕਦੇ ਹਜ਼ਾਰ ਹਜ਼ਾਰ ਰੁਪਏ ਦਾ, ਸਿਰਫ ਤਿੰਨ ਸੌ ਪੱਚੀ ਰੁਪਏ ਦਾ ਭਾਜੀ। ਹਜ਼ਾਰ ਰੁਪਏ ਵਾਲਾ ਸੂਟ ਸਿਰਫ ਚਾਰ ਸੌ ਰੁਪਏ ਦਾ ਭਾਜੀ।
ਤੁਸੀਂ ਚਾਹੁੰਦੇ ਆ ਨਾ ਵੀ ਜੌਬਾਂ ਛੱਡ ਕੇ, ਨੌਕਰੀਆਂ ਛੱਡ ਕੇ ਆਪਣਾ ਬਿਜ਼ਨਸ ਕਰਨਾ, ਚੰਗੇ ਸਕੂਲਾਂ 'ਚ ਨਿਆਣਿਆਂ ਨੂੰ ਪੜ੍ਹਾਉਣਾ, ਚੰਗੇ ਹੋਟਲਾਂ 'ਚ ਖਾਣਾ ਖਾਣਾ, ਜੂਨ ਦੀਆਂ ਛੁੱਟੀਆਂ 'ਚ ਘੁੰਮਣ ਜਾਣਾ, ਤੇ ਤੁਹਾਨੂੰ ਇਸ ਸ਼ਖਸ ਕੋਲ ਆਉਣਾ ਹੀ ਪੈਣਾ ਆ।
ਪੂਰੇ ਹੈਵੀ ਸੂਟ ਦਾਜਵਰੀ ਵਾਲੇ ਜਿਹੜੇ ਬਾਜ਼ਾਰ 'ਚ ਵਿਕਦੇ ਆ ਜੀ ਚਾਰ ਚਾਰ ਪੰਜ ਪੰਜ ਹਜ਼ਾਰ ਦਾ, ਸਾਡੇ ਇੱਥੇ ਲੱਗੀ ਸੱਤਰ ਪਰਸੈਂਟ ਦੀ ਆਫਰ ਜੀ। ਬਾਲੀਵੁੱਡ ਸਟਾਈਲ 'ਚ ਸੂਟ ਮਿਲਨੇ ਤੁਹਾਨੂੰ ਦਿੱਲੀ ਕਲਕੱਤੇ ਤੋਂ ਤਿਆਰ ਹੋਏ, ਬਨਾਰਸ ਤੋਂ ਤਿਆਰ ਹੋਏ ਹੋਏ। ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਤੁਹਾਨੂੰ ਮਿਲਦੇ ਆ ਜੀ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦਾ ਸੂਟ। ਸਾਡੇ ਕੋਲ ਤੁਹਾਨੂੰ ਮਿਲੂਗਾ ਜੀ ਸਿਰਫ ਪੈਂਤੀ ਸੌ ਵਾਲਾ ਸੂਟ ਬਾਰਾਂ ਸੌ ਰੁਪਏ ਦਾ।
ਉਹ ਟਰੱਕ ਭਰ ਭਰ ਕੇ ਮਾਲ ਆ ਗਿਆ, ਰੇਲ ਗੱਡੀਆਂ ਭਰ ਭਰ ਕੇ ਮਾਲ ਆ ਗਿਆ। ਲੈ ਜਾਓ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, PURAN CHAND Co. ਨੇ ਕਰਤੇ ਪੰਜ ਸੌ ਦੇ ਚਾਰ, ਮਤਲਬ ਇੱਕ ਸੌ ਪੱਚੀ ਰੁਪਏ ਦਾ ਸੂਟ ਕਰਤਾ।
ਪੂਰਾ ਵੱਡੇ ਸਾਈਜ਼ ਦਾ ਨਾਈਟ ਸੂਟ, ਇਹ ਟ੍ਰਿਪਲ ਐਕਸਲ ਸਾਈਜ਼ ਭਾਜੀ, ਪੂਰਾ ਵੱਡੇ ਸਾਈਜ਼ ਦਾ ਨਾਈਟ ਸੂਟ ਰੈਡੀਮੇਡ ਸੀਤਾ ਸਵਾਇਆ ਭਾਜੀ। ਡਿਜ਼ਾਈਨ ਮਿਲ ਜਾਣਗੇ ਚਾਲੀ ਪੰਜਾਹ, ਬਾਜ਼ਾਰ ਵਿਕਦਾ ਤਿੰਨ ਸੌ, ਸਾਢੇ ਤਿੰਨ ਸੌ, ਆਪਾਂ ਦੇਣਾ ਜੀ ਇੱਕ ਸੌ ਪੱਚੀ ਰੁਪਏ ਦਾ ਜੀ।
ਓਏ ਹੋਏ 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 ਹੋਏ, ਓਏ ਆਹ ਤਾਂ ਬਹੁਤ ਵੱਡੇ ਪਟਾਕੇ ਪਾਤੇ ਆ। ਬਾਜ਼ਾਰ 'ਚ ਚਾਰ ਚਾਰ ਸੌ, ਪੰਜ ਪੰਜ ਸੌ, ਪਰ ਰੈਡੀਮੇਡ ਨਾਈਟ ਸੂਟ ਸਿਰਫ ਇੱਕ ਸੌ ਪੱਚੀ ਰੁਪਏ 'ਚ ਲੈ ਜਾਓ।
ਕਾਟਨ ਦਾ ਸੂਟ ਨਾਲ ਕਾਟਨ ਦਾ ਦੁਪੱਟਾ, ਇੱਕ ਸੌ ਪੰਜਾਹ ਰੁਪਏ ਦੀ ਰੇਂਜ। ਕਾਟਨ ਦਾ ਸੂਟ ਨਾਲ ਕਾਟਨ ਦਾ ਦੁਪੱਟਾ, ਡੇਢ ਸੌ ਰੁਪਏ ਦਾ ਚੁੰਨੀ ਸੂਟ ਭਾਜੀ, ਦੇਖ ਕੇ ਮਨ ਖੁਸ਼ ਹੋ ਜਾਏਗਾ। ਢਾਈ ਸੌ ਰੁਪਏ ਦਾ ਅੱਗੇ ਵਿਕੇਗਾ ਜੀ। ਪਿਓਰ ਦੇ ਰੰਗ ਜਿਹੜਾ ਬਾਜ਼ਾਰ ਵਿਕਦਾ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਰੁਪਏ ਦਾ, ਭਾਜੀ ਦੋ ਸੌ ਪੰਜਾਹ ਰੁਪਏ ਦਾ ਚੁੰਨੀ ਸੂਟ ਦੇਖ ਲਓ। ਡਿਜ਼ਾਈਨ ਮਿਲ ਜਾਣਗੇ ਜੀ ਸੌ ਤੋਂ ਵੱਧ, ਆਪਾਂ ਤੁਹਾਨੂੰ ਦੇਣਾ ਜੀ ਸਿਰਫ ਦੋ ਸੌ ਤੇ ਪੰਜਾਹ ਰੁਪਏ ਦਾ ਚੁੰਨੀ ਸੂਟ ਬਾਜ਼ਾਰ ਵਿਕਦਾ ਸਾਢੇ ਚਾਰ ਸੌ ਦਾ ਜੀ, ਪੰਜ ਸੌ ਛੇ ਸੌ ਵਿਕਦਾ ਬਾਜ਼ਾਰ ਦੇ ਵਿੱਚ, ਸੱਤ ਸੌ ਤੱਕ ਵੀ ਵਿਕਦਾ ਜੀ। ਆਪਾਂ ਦੇਣਾ ਜੀ ਦੋ ਸੌ ਪਝੱਤਰ ਰੁਪਏ ਦਾ ਚੁੰਨੀ ਸੂਟ, ਡਿਜ਼ਾਈਨਰ ਸੂਟ ਹੈ, ਬਾਜ਼ਾਰ ਸਾਢੇ ਛੇ ਛੇ ਸੌ ਸੱਤ ਸੱਤ ਸੌ ਵਿਕਦਾ ਜੀ। ਆਪਾਂ ਦੇਣਾ ਜੀ ਸਿਰਫ ਦੋ ਸੌ ਪਚਾਨਵੇਂ ਰੁਪਏ ਦਾ।
ਦੋ ਸੌ ਪਚਾਨਵੇਂ।
ਬਾਜ਼ਾਰ ਵਿਕਦਾ ਸਾਢੇ ਛੇ ਸੌ ਸੱਤ ਸੌ ਅੱਠ ਸੌ ਦਾ ਪਿਓਰ ਚੁੰਨੀ ਦੇ ਨਾਲ, ਆਪਾਂ ਦੇਣਾ ਭਾਜੀ ਤਿੰਨ ਸੌ ਰੁਪਏ ਦਾ ਸੂਟ। ਇਹ ਜਿਹੜਾ ਸੂਟ ਬਾਜ਼ਾਰ ਹਜ਼ਾਰ ਰੁਪਏ ਦਾ ਵਿਕਦਾ ਵਾ, ਐਦਾਂ ਦੇ ਡਿਜ਼ਾਈਨਰ ਸੂਟ ਤੁਹਾਨੂੰ ਸਾਡੇ ਕੋਲ ਮਿਲਣੇ ਜੀ ਸਿਰਫ ਸਾਢੇ ਤਿੰਨ ਤਿੰਨ ਸੌ ਰੁਪਏ ਚ ਪਿਓਰ ਚੁੰਨੀ ਦੇ ਨਾਲ ਭਾਜੀ।
ਆ ਹੁਣ ਤੁਸੀਂ ਚੈੱਕ ਕਰ ਲਓ ਵੀ ਸਾਢੇ ਤਿੰਨ ਸੌ ਦੇ ਵਿੱਚ ਕੀ ਤੁਹਾਨੂੰ ਕੋਈ ਵੀ ਕਿਸੇ ਦੁਕਾਨਦਾਰ ਕੋਈ ਦੇ ਦੂ, ਨਹੀਂ ਦੇ ਹੋਣਾ।
ਪਿਓਰ ਕਾਟਨ ਦਾ ਆਲ ਓਵਰ ਕੱਪੜਾ ਜਿਹੜਾ ਬਾਜ਼ਾਰ ਦੁਕਾਨਦਾਰ ਵੇਚਦੇ ਆ ਪੰਜ ਸੌ ਦਾ, ਸਾਡੇ ਕੋਲ ਮਿਲਣਾ ਜੀ ਸਿਰਫ ਦੋ ਸੌ ਸੱਠ ਰੁਪਏ ਦਾ ਸੂਟ। ਆ ਬੁਟੀਕ ਦੇ ਪੀਸ ਜਿਹੜੇ ਬਾਜ਼ਾਰ ਵਿਕਦੇ ਹਜ਼ਾਰ ਹਜ਼ਾਰ ਰੁਪਏ ਦਾ, ਕੱਟ ਵਰਕ ਦੇ ਦੁਪੱਟੇ ਦੇ ਨਾਲ, ਪਿਓਰ ਦਾ ਦੁਪੱਟਾ ਕੱਟ ਵਰਕ ਦਾ, ਹਜ਼ਾਰ ਰੁਪਏ ਦਾ ਜਿਹੜਾ ਸੂਟ ਵਿਕਦਾ ਭਾਜੀ ਸਿਰਫ ਤਿੰਨ ਸੌ ਪੱਚੀ ਰੁਪਏ ਦਾ ਭਾਜੀ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਵਿਕਦਾ ਭਾਜੀ, ਪੰਦਰਾਂ ਪੰਦਰਾਂ ਸੌ, ਆਪਾਂ ਦੇਣਾ ਸਾਢੇ ਚਾਰ ਸੌ, ਸਵਾ ਚਾਰ ਸੌ ਦਾ ਸੂਟ। ਇਹਨੂੰ ਕਹਿੰਦੇ ਜੀ ਹਜ਼ਾਰ ਬੂਟੀ ਵਾਲਾ ਡਿਜ਼ਾਈਨ, ਇੱਕ ਹਜ਼ਾਰ ਬੂਟੀ ਪਈ ਹੈ ਜੀ। ਇਹ ਤੁਹਾਨੂੰ ਲੱਗੂਗਾ ਹਜ਼ਾਰ ਰੁਪਏ ਵਾਲਾ ਸੂਟ ਸਿਰਫ ਚਾਰ ਸੌ ਰੁਪਏ ਦਾ ਭਾਜੀ। ਪੂਰਾ ਫਰੰਟ ਜਾਲ ਨਾਲ ਪਿਓਰ ਚਨੌਨ ਦਾ ਦੁਪੱਟਾ, ਫੋਰ ਸਾਈਡ ਕੱਢਿਆ ਹੋਇਆ। ਰੇਟ ਹੈ ਜੀ ਸਿਰਫ ਪੰਜ ਸੌ ਤੇ ਪਚਾਨਵੇਂ ਰੁਪਏ ਦਾ ਸੂਟ। ਪਿਓਰ ਕੈਮਰੀ ਕੱਪੜਾ, ਗਲੇ ਤੇ ਟਾਈ ਪੱਟੀ ਲੱਗੀ ਹੋਏਗੀ, ਡਿਜ਼ਾਈਨਰ ਸਲਵਾਰ ਕੰਟਰਾਸਟ ਸਲਵਾਰ ਦੇ ਨਾਲ, ਨਾਲ ਪਿਓਰ ਦੀ ਚੁੰਨੀ। ਜਿਹੜੇ ਬਾਜ਼ਾਰ ਵਿਕਦੇ ਆ ਜੀ ਅੱਠ ਅੱਠ ਸੌ ਰੁਪਏ ਦਾ ਸੂਟ ਸਿਰਫ ਸਾਢੇ ਤਿੰਨ ਸੌ ਦੀ ਰੇਂਜ। ਇਹਨੂੰ ਕਹਿੰਦੇ ਆ ਜੀ ਡਿਜ਼ਾਈਨਰ ਸੂਟ। ਜਿਹੜੇ ਲੁਧਿਆਣੇ ਸ਼ਹਿਰ ਛੱਡੋ, ਤੁਹਾਡੇ ਸ਼ਹਿਰ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਤੇ ਸੂਟ ਦਾ ਕੀ ਰੇਟ ਹੋਊਗਾ ਜੀ? ਬਾਰਾਂ ਸੌ, ਪੰਦਰਾਂ ਸੌ, ਅਠਾਰਾਂ ਸੌ। ਆਪਾਂ ਦੇਣਾ ਜੀ ਸੂਟ ਸਿਰਫ ਪੰਜ ਸੌ ਰੁਪਏ ਦਾ। ਐਦਾਂ ਦੇ ਡਿਜ਼ਾਈਨਰ ਕਨਸੈਪਟ ਭਾਜੀ ਜਿਹੜੇ ਬਾਜ਼ਾਰ ਤੁਸੀਂ ਸਾਡੇ ਕੋਲ ਲੈ ਕੇ ਜਾ ਕੇ ਨੂੰ ਅੱਠ ਸੌ ਨੌ ਸੌ ਦਾ ਵੇਚੋ, ਵਿਕ ਜਾਏਗਾ ਜੀ।
ਹੂੰ
ਸਾਡੇ ਕੋਲ ਤੁਹਾਨੂੰ ਹੋਲਸੇਲ 'ਚ ਮਿਲਣਾ ਸਿਰਫ ਤਿੰਨ ਸੌ ਪੱਚੀ ਰੁਪਏ ਦਾ ਸੂਟ ਭਾਜੀ। ਐਦਾਂ ਦੇ ਸੂਟ ਤੁਹਾਨੂੰ ਮਿਲਣੇ ਜੀ ਸਿਰਫ ਤਿੰਨ ਸੌ ਦਸ ਦਸ, ਤਿੰਨ ਸੌ ਪੰਦਰਾਂ ਰੁਪਏ 'ਚ, ਦਸ ਪੰਦਰਾਂ ਰੁਪਏ ਦੀ ਰੇਂਜ।
ਹੂੰ
ਐਦਾਂ ਦੇ ਡਿਜ਼ਾਈਨਰ ਸੂਟ, ਬੁਟੀਕ ਦੇ ਸੂਟ, ਹਜ਼ਾਰ ਹਜ਼ਾਰ ਰੁਪਏ ਵਿਕਣ ਵਾਲੇ ਸੂਟ ਸਿਰਫ ਚਾਰ ਸੌ ਦਸ ਰੁਪਏ ਦੀ ਰੇਂਜ ਭਾਜੀ, ਚਾਰ ਸੌ ਦਸ ਰੁਪਏ। ਦੁਕਾਨਦਾਰ ਤੁਹਾਨੂੰ ਕਹਿੰਦਾ ਜੀ ਪਿਓਰ ਸਿਲਕ ਦਾ ਸੂਟ ਹੈ, ਇਹ ਲੱਗੇਗਾ ਜੀ ਪੰਦਰਾਂ ਸੌ ਦਾ, ਇਹ ਲੱਗੇਗਾ ਜੀ ਚੌਦਾਂ ਸੌ ਰੁਪਏ ਦਾ। ਆਹ ਸੂਟ ਤੁਹਾਨੂੰ ਮਿਲਣਾ ਜੀ ਸਾਢੇ ਚਾਰ ਸੌ ਦਾ। ਪੂਰੇ ਹੈਵੀ ਸੂਟ ਦਾਜਵਰੀ ਵਾਲੇ ਜਿਹੜੇ ਬਾਜ਼ਾਰ 'ਚ ਵਿਕਦੇ ਆ ਜੀ ਚਾਰ ਚਾਰ ਪੰਜ ਪੰਜ ਹਜ਼ਾਰ ਦਾ, ਸਾਡੇ ਇੱਥੇ ਲੱਗੀ ਸੱਤਰ ਪਰਸੈਂਟ ਦੀ ਆਫਰ ਜੀ। ਜਿਹੜਾ ਸੂਟ ਤੁਸੀਂ ਪਾਇਆ ਹੋਏਗਾ ਵਿਆਹ ਤੇ ਮੇਰੀ ਭੈਣ ਨੇ, ਉਹਦੇ ਨਾਲ ਦਾ ਸੂਟ ਤੁਸੀਂ ਕਿਤੇ ਹੋਰ ਨਹੀਂ ਪਾਇਆ ਦੇਖੋਗੇ। ਐਦਾਂ ਦੇ ਡਿਜ਼ਾਈਨ ਸਾਡੇ ਕੋਲ ਮਿਲਣਗੇ ਜੀ। ਆਹ ਦੇਖੋ, ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਤੁਹਾਨੂੰ ਮਿਲਦੇ ਆ ਜੀ ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਦਾ ਸੂਟ, ਸਾਡੇ ਕੋਲ ਤੁਹਾਨੂੰ ਮਿਲੂਗਾ ਜੀ ਸਿਰਫ ਪੈਂਤੀ ਸੌ ਵਾਲਾ ਸੂਟ ਬਾਰਾਂ ਸੌ ਰੁਪਏ ਦਾ।
ਹੂੰ
ਦੁਕਾਨਦਾਰ ਤੁਹਾਨੂੰ ਸੂਟ ਕਿੰਨੇ ਦਾ ਕਹਿੰਦਾ ਜੀ? ਪੰਜ ਹਜ਼ਾਰ ਰੁਪਏ ਦਾ, ਲੇਕਿਨ ਅਸਲੀਅਤ 'ਚ ਆਹ ਸੂਟ ਦੀ ਕੀਮਤ ਹੈ ਜੀ ਸਿਰਫ ਪੰਦਰਾਂ ਸੌ ਤੇ ਪਝੱਤਰ ਰੁਪਏ ਦੀ ਰੇਂਜ ਜੀ।
ਹੂੰ
ਐਦਾਂ ਦੇ ਫੁਲਕਾਰੀ ਵਾਲਾ ਸੂਟ ਜਿਹੜਾ ਚਾਰ ਚਾਰ ਹਜ਼ਾਰ ਦਾ ਵਿਕਦਾ, ਸਿਰਫ ਗਿਆਰਾਂ ਸੌ ਪੰਜਾਹ ਰੁਪਏ ਦਾ ਸੂਟ ਭਾਜੀ, ਸਿਰਫ ਸਿਰਫ ਗਿਆਰਾਂ ਸੌ ਪੰਜਾਹ ਰੁਪਏ ਦਾ ਭਾਜੀ।
ਗਿਆਰਾਂ ਸੌ ਪੰਜਾਹ ਦੇ ਵਿੱਚ। ਆਹ ਦੇਖ।
ਆਹ ਲੋ ਜੀ, ਐਦਾਂ ਦੇ ਫਰਕਾਬਾਦੀ ਸੂਟ, ਹੈਵੀ ਹੈਵੀ ਦੁਪੱਟੇ ਕੱਢੇ ਹੋਏ ਆ, ਤੁਹਾਨੂੰ ਸਾਰਾ ਹੀ ਸੱਤਰ ਪਰਸੈਂਟ ਲੈਸ ਬਾਜ਼ਾਰ ਨਾਲੋਂ, ਇੱਕ ਹਫਤੇ ਦੀ ਸੇਲ ਦੇ ਵਿੱਚ ਸੱਤਰ ਪਰਸੈਂਟ ਲੈਸ ਭਾਜੀ।